ਕਿ ਅੱਜ ਕੱਲ੍ਹ ਸਭ ਤੋਂ ਵੱਧ ਪੰਜਾਬ ਦੇ ਲੋਕ ਤੇ ਹੁੰਦੇ ਹੀ ਆ ਟਾਰਗੇਟ ਇਹਨਾਂ ਗੱਲਾਂ ਨੂੰ ਲੈ ਕੇ, ਕਲਾਕਾਰ ਭਾਈਚਾਰਾ ਬੜਾ ਟਾਰਗੇਟ ਦੇ ਉੱਤੇ ਆ ਗਿਆ। ਜਿਵੇਂ ਦਿਲਜੀਤ ਨੂੰ ਵੀ ਕੱਲੀ ਕੱਲੀ ਗੱਲ ਦੇ ਉੱਤੇ ਦੱਸਣਾ ਪੈ ਰਿਹਾ। ਮੈਂ ਉਦਾਹਰਨ ਦੇ ਰਿਹਾ ਸਿਰਫ ਦਿਲਜੀਤ ਦੀ, ਵੈਸੇ ਤਾਂ ਬਹੁਤ ਸਾਰੇ ਲੋਕ ਐਸੇ, ਜਿਵੇਂ ਹਿਮਾਚਲ ਦੇ ਵਿੱਚ ਰਣਜੀਤ ਬਾਵਾ ਦੇ ਇੱਕ ਗਾਣੇ ਦੇ ਕਰਕੇ ਸ਼ੋਅ ਵਾਰ-ਵਾਰ ਕੈਂਸਲ ਹੋਣੇ, ਸਕੂਟਰ ਦੇ ਉੱਤੇ ਲਿਖਿਆ ਸਿੰਘ ਸੂਰਮੇ ਕੇ ਖਾਲਿਸਤਾਨੀ ਹੋਣਾ ਹੈ। ਜਦੋਂ ਸਟੋਰੀ ਲਿਖ ਰਹੇ ਸੀ, ਉਦੋਂ ਜ਼ਿਹਨ ਵਿੱਚ ਇਹ ਵੀ ਚੱਲ ਰਿਹਾ ਸੀ ਕਿ ਜੋ ਦਿੱਲੀ ਤੋਂ ਬੈਠੀ ਇੱਕ ਲੌਬੀ ਪੰਜਾਬ ਨੂੰ ਟਾਰਗੇਟ ਕਰਦੀ ਹੈ, ਉਹਨਾਂ ਨੂੰ ਜਵਾਬ ਵੀ ਦੇਣੇ ਆ ਇਸ ਫਿਲਮ ਦੇ ਜ਼ਰੀਏ, ਜਾਂ ਫਿਰ ਉਹਨਾਂ ਨੂੰ ਸਾਈਡ ਤੇ ਰੱਖ ਕੇ ਸਿਰਫ ਪੰਜਾਬ ਦੀ ਗੱਲ ਕਰਨੀ ਸੀ?
ਤਾਂ ਉਹਦੇ ਵਿੱਚ ਜਦੋਂ ਸਿੱਖਾਂ ਨੂੰ ਅਲੱਗ ਕਰਕੇ ਟਾਰਗੇਟ ਕੀਤਾ ਜਾਂਦਾ, ਜਿਵੇਂ ਕਿ ਤੁਸੀਂ ਟ੍ਰੇਲਰ ਦੇ ਵਿੱਚ ਵੀ ਸੁਣਿਆ, ਇਹੋ ਜਿਹੇ ਨੈਰੇਟਿਵ ਕ੍ਰੀਏਟ ਕੀਤੇ ਜਾਂਦੇ ਨੇ, ਉਹ ਸਾਡੇ ਇਕੱਲੀ ਇੱਕ ਸਿੱਖ ਕਮਿਊਨਿਟੀ ਲਈ ਨਹੀਂ, ਪੂਰੇ ਪੰਜਾਬ ਦੇ ਲਈ ਇੱਕ ਟਰਬਲ ਕ੍ਰੀਏਟ ਕਰ ਦਿੰਦੇ ਨੇ। ਤਾਂ ਅਸੀਂ ਕੋਸ਼ਿਸ਼ ਕੀਤੀ ਹੈ ਕਿ ਬਿਲਕੁਲ ਅਸੀਂ ਆਰਟਿਸਟਿਕ ਸਟਰਕਚਰ ਦੇ ਵਿੱਚ ਰਹਿ ਕੇ ਤੇ ਉਹ ਸਾਰੇ ਸਵਾਲਾਂ ਨੂੰ ਟੈਕਲ ਕੀਤੇ ਔਰ ਅਸੀਂ ਕੀਤੇ ਨੇ। ਤੁਸੀਂ ਇਸ ਫਿਲਮ ਨੂੰ ਕਹਿ ਸਕਦੇ ਹੋ ਕਿ ਇਹ ਇੱਕ ਪੋਲੀਟੀਕਲ ਨੈਰੇਟਿਵ ਦੀ ਫਿਲਮ ਹੈਗੀ।
ਪਰ ਇਸ ਟ੍ਰੇਲਰ ਦੇ ਵਿੱਚ ਇੱਕ ਗੱਲ ਦੇਖਣ ਨੂੰ ਮਿਲੀ ਹੈ ਕਿ ਜਿਵੇਂ ਖਾਲਿਸਤਾਨੀ ਟੈਗ ਜਾਂ ਸਕੂਟਰ ਦੇ ਉੱਤੇ ਲਿਖਿਆ ਸਿੰਘ ਸੂਰਮੇ ਕੇ ਖਾਲਿਸਤਾਨੀ ਹੋਣਾ ਹੈ। ਜਦੋਂ ਸਟੋਰੀ ਲਿਖ ਰਹੇ ਸੀ, ਉਦੋਂ ਜ਼ਿਹਨ ਵਿੱਚ ਇਹ ਵੀ ਚੱਲ ਰਿਹਾ ਸੀ ਕਿ ਜੋ ਦਿੱਲੀ ਤੋਂ ਬੈਠੀ ਇੱਕ ਲੌਬੀ ਪੰਜਾਬ ਨੂੰ ਟਾਰਗੇਟ ਕਰਦੀ ਹੈ, ਉਹਨਾਂ ਨੂੰ ਜਵਾਬ ਵੀ ਦੇਣੇ ਆ ਇਸ ਫਿਲਮ ਦੇ ਜ਼ਰੀਏ, ਜਾਂ ਫਿਰ ਉਹਨਾਂ ਨੂੰ ਸਾਈਡ ਤੇ ਰੱਖ ਕੇ ਸਿਰਫ ਪੰਜਾਬ ਦੀ ਗੱਲ ਕਰਨੀ ਸੀ? ਇਹ ਗੱਲ ਤੁਸੀਂ ਕਰ ਰਹੇ ਸੀ ਲਿਖਣ ਵੇਲੇ।
ਨਹੀਂ, ਜਿਹੜੀ ਵੀ ਇਹੋ ਜਿਹੇ ਨੈਰੇਟਿਵ ਚੱਲਦੇ ਨੇ, ਪੋਲੀਟੀਕਲ ਨੈਰੇਟਿਵਸ, ਅਸੀਂ ਉਹਨਾਂ ਨੂੰ ਟੈਕਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਮੈਂ ਤੁਹਾਨੂੰ ਫਿਰ ਦੱਸਾਂ ਕਿ ਕਿਉਂਕਿ ਮੈਂ ਥੀਏਟਰ ਨਾਲ ਜੁੜਿਆ ਹੋਇਆ, ਆਰਟ ਮੇਰੀ ਫੀਲਡ ਪਹਿਲਾਂ ਹੈ, ਤਾਂ ਅਸੀਂ ਕੋਸ਼ਿਸ਼ ਕੀਤੀ ਹੈ ਕਿ ਜੋ ਅਸੀਂ ਚੀਜ਼ਾਂ ਟੈਕਲ ਵੀ ਕੀਤੀਆਂ ਨੇ, ਉਹ ਆਰਟਿਸਟਿਕ ਨੇਚਰ ਦੇ ਨਾਲ ਟੈਕਲ ਕੀਤੀਆਂ ਜਾਣ। ਅਸੀਂ ਬਹੁਤ ਜ਼ਿਆਦਾ ਪ੍ਰੋਪੇਗੈਂਡਾ ਨਾ ਕਰੀਏ। ਲੇਕਿਨ ਬਿਲਕੁਲ ਤੁਸੀਂ ਸਹੀ ਪਕੜਿਆ ਕਿ ਅਸੀਂ ਜਿਹੜੇ ਵੀ ਇਹੋ ਜਿਹੇ ਕੰਸਰਨ ਹੈਗੇ, ਅਸੀਂ ਉਹ ਕਿਤੇ ਨਾ ਕਿਤੇ ਭਾਵੇਂ ਸਲਾਈਟਲੀ ਟੈਕਲ ਕੀਤੇ ਨੇ ਸਾਰੇ ਦੇ ਸਾਰੇ। ਦੇਖੋ, ਸਭ ਤੋਂ ਵੱਡੀ ਇਸ਼ੂ ਇਹ ਹੈ ਕਿ ਸਾਡੇ ਲਈ ਇਹ ਇੱਕ ਪ੍ਰੋਬਲਮ ਹੈ, ਖਾਸ ਤੌਰ ਤੇ ਪੰਜਾਬੀਆਂ ਦੇ ਲਈ, ਕਿ ਸਾਨੂੰ ਸਿੱਖੂ ਸਿੱਖਾਂ ਤੇ ਹਿੰਦੂਆਂ ਦੇ ਵਿੱਚ ਡਿਫਾਈਨ ਕਰ ਦਿੱਤਾ ਜਾਂਦਾ ਹੈ ਆਮ ਤੌਰ ਤੇ। ਲੇਕਿਨ ਮੈਨੂੰ ਇਦਾਂ ਲੱਗਦਾ ਕਿ ਸਾਡੇ ਪੰਜਾਬੀਆਂ ਦਾ ਇੱਕ ਸਮੂਹਿਕ ਕਲਚਰ ਹੈ ਤੇ ਅਸੀਂ ਉਸ ਕਲਚਰ ਨੂੰ ਵੀ ਕਿਤੇ ਨਾ ਕਿਤੇ ਨਾਲ ਦੀ ਨਾਲ ਡਿਫਾਈਨ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਤਾਂ ਉਹਦੇ ਵਿੱਚ ਜਦੋਂ ਸਿੱਖਾਂ ਨੂੰ ਅਲੱਗ ਕਰਕੇ ਟਾਰਗੇਟ ਕੀਤਾ ਜਾਂਦਾ, ਜਿਵੇਂ ਕਿ ਤੁਸੀਂ ਟ੍ਰੇਲਰ ਦੇ ਵਿੱਚ ਵੀ ਸੁਣਿਆ, ਇਹੋ ਜਿਹੇ ਨੈਰੇਟਿਵ ਕ੍ਰੀਏਟ ਕੀਤੇ ਜਾਂਦੇ ਨੇ, ਉਹ ਸਾਡੇ ਇਕੱਲੀ ਇੱਕ ਸਿੱਖ ਕਮਿਊਨਿਟੀ ਲਈ ਨਹੀਂ, ਪੂਰੇ ਪੰਜਾਬ ਦੇ ਲਈ ਇੱਕ ਟਰਬਲ ਕ੍ਰੀਏਟ ਕਰ ਦਿੰਦੇ ਨੇ। ਤਾਂ ਅਸੀਂ ਕੋਸ਼ਿਸ਼ ਕੀਤੀ ਹੈ ਕਿ ਬਿਲਕੁਲ ਅਸੀਂ ਆਰਟਿਸਟਿਕ ਸਟਰਕਚਰ ਦੇ ਵਿੱਚ ਰਹਿ ਕੇ ਤੇ ਉਹ ਸਾਰੇ ਸਵਾਲਾਂ ਨੂੰ ਟੈਕਲ ਕੀਤੇ ਔਰ ਅਸੀਂ ਕੀਤੇ ਨੇ। ਤੁਸੀਂ ਇਸ ਫਿਲਮ ਨੂੰ ਕਹਿ ਸਕਦੇ ਹੋ ਕਿ ਇਹ ਇੱਕ ਪੋਲੀਟੀਕਲ ਨੈਰੇਟਿਵ ਦੀ ਫਿਲਮ ਹੈਗੀ।
ਕੀ ਬਾਤ ਹੈ! This this uh, saying this means a lot, sir. ਇੱਕ ਵਾਰੀ ਤਾਲੀਆਂ, ਜ਼ੋਰਦਾਰ ਤਾਲੀਆਂ ਯਾਰ। ਸਰ, ਜਿਹਨਾਂ ਨੇ ਕੁਐਸਚਨ ਪੁੱਛਿਆ, are you satisfied with the question, the answer? ਜਿਨ੍ਹਾਂ ਨੇ ਹੁਣੇ ਕੁਐਸਚਨ ਪੁੱਛਿਆ ਸੀ, are you satisfied with the answer?
ਹਾਂਜੀ ਹਾਂਜੀ ਬਿਲਕੁਲ।
Okay.
ਇੱਕ ਸਵਾਲ ਫਿਰ ਜੇ ਨਾਲ ਲੱਗਵੇਂ ਹੋਰ ਹੈ ਕਿ ਜਿਵੇਂ ਅ, ਦੇਖਿਆ ਜਾ ਰਿਹਾ ਕਿ ਅੱਜ ਕੱਲ੍ਹ ਸਭ ਤੋਂ ਵੱਧ ਪੰਜਾਬ ਦੇ ਲੋਕ ਤੇ ਹੁੰਦੇ ਹੀ ਆ ਟਾਰਗੇਟ ਇਹਨਾਂ ਗੱਲਾਂ ਨੂੰ ਲੈ ਕੇ, ਕਲਾਕਾਰ ਭਾਈਚਾਰਾ ਬੜਾ ਟਾਰਗੇਟ ਦੇ ਉੱਤੇ ਆ ਗਿਆ। ਜਿਵੇਂ ਦਿਲਜੀਤ ਨੂੰ ਵੀ ਕੱਲੀ ਕੱਲੀ ਗੱਲ ਦੇ ਉੱਤੇ ਦੱਸਣਾ ਪੈ ਰਿਹਾ। ਮੈਂ ਉਦਾਹਰਨ ਦੇ ਰਿਹਾ ਸਿਰਫ ਦਿਲਜੀਤ ਦੀ, ਵੈਸੇ ਤਾਂ ਬਹੁਤ ਸਾਰੇ ਲੋਕ ਐਸੇ, ਜਿਵੇਂ ਹਿਮਾਚਲ ਦੇ ਵਿੱਚ ਰਣਜੀਤ ਬਾਵਾ ਦੇ ਇੱਕ ਗਾਣੇ ਦੇ ਕਰਕੇ ਸ਼ੋਅ ਵਾਰ-ਵਾਰ ਕੈਂਸਲ ਹੋਣੇ। ਕਲਾਕਾਰ ਭਾਈਚਾਰਾ ਜਾਂ ਐਕਟਰ, ਇਹ ਵੀ ਸਭ ਤੋਂ ਵੱਧ ਟਾਰਗੇਟ ਹੋ ਜਾਂਦੇ ਆ ਪੰਜਾਬ ਦੇ।
ਉਹਨਾਂ ਨੂੰ ਲੈ ਕੇ ਤੁਹਾਡਾ ਕੀ ਮੰਨਣਾ ਹੈ ਕਿ ਕਿਉਂ ਹੋ ਰਿਹਾ ਇਸ ਤਰ੍ਹਾਂ?
ਉਹ ਕਲਾਕਾਰ ਹਮੇਸ਼ਾ ਇੱਕ ਸੌਫਟ ਟਾਰਗੇਟ ਹੁੰਦਾ। ਜੇ ਉਹ ਮੇਰੇ ਵਰਗਾ ਬਦਤਮੀਜ਼ ਨਾ ਹੋਵੇ ਸੋਸ਼ਲ ਮੀਡੀਆ ਤੇ, ਤਾਂ ਕਲਾਕਾਰ ਹਮੇਸ਼ਾ ਇੱਕ ਸੌਫਟ ਟਾਰਗੇਟ ਹੁੰਦਾ, ਕਿਉਂਕਿ ਕਲਾਕਾਰ ਵਿਚਾਰਾ ਅੱਗੋਂ ਬੋਲਦਾ ਨਹੀਂ ਔਰ ਉਹ ਰਿਐਕਟ ਨਹੀਂ ਕਰਦਾ, ਉਹਦੀ ਇਮੇਜ ਇਹੋ ਜਿਹੀ ਹੁੰਦੀ ਹੈ। ਤੇ ਦੂਜਾ, ਸਾਡੇ ਕਲਾਕਾਰਾਂ ਦੇ ਕੋਲੇ ਕੋਈ ਬਹੁਤ ਵੱਡੀ ਇੱਦਾਂ ਆਰਗੇਨਾਈਜੇਸ਼ਨ ਨਹੀਂ ਹੈਗੀ, ਸੰਸਥਾ ਨਹੀਂ ਹੈਗੀ ਜਿਹੜੀ ਕਿ ਡਟ ਕੇ ਉਹਨਾਂ ਦੇ ਲਈ ਖੜਦੀ ਹੋਵੇ, ਉਹਨਾਂ ਦੇ ਪਿੱਛੇ ਬੈਕਅਪ ਦਿੰਦੀ ਹੋਵੇ। ਸੋ ਕਲਾਕਾਰ ਵਿਚਾਰੇ ਟਾਰਗੇਟ ਹੋ ਜਾਂਦੇ ਆ, ਜਦੋਂ ਕਿ ਪੰਜਾਬ ਦੇ ਲਈ ਸਭ ਤੋਂ ਵਧੀਆ ਕੰਮ ਇਸ ਵੇਲੇ ਕਲਾਕਾਰ ਕਰ ਰਹੇ ਆ। ਮੈਂ ਕਹਿੰਦਾ ਕਿ ਕੋਈ ਸਰਕਾਰ ਪੰਜਾਬ ਦੇ ਵਿੱਚ ਮਿਊਜ਼ਿਕ ਇੰਡਸਟਰੀ ਨੂੰ, ਫਿਲਮ ਇੰਡਸਟਰੀ ਨੂੰ ਪੰਜਾਬ ਦੀ ਇੰਡਸਟਰੀ ਡਿਕਲੇਅਰ ਕਰ ਦੇਵੇ, ਤੁਸੀਂ ਰੈਵਨਿਊ ਦੇਖੋ ਕਿੰਨਾ ਜਨਰੇਟ ਹੁੰਦਾ ਔਰ ਕਿੰਨੇ ਲੋਕਾਂ ਨੂੰ ਇਹ ਇੰਡਸਟਰੀ ਕੰਮ ਦਿੰਦੀ। ਅਨਫੋਰਚੂਨੇਟਲੀ ਕਿਸੇ ਦਾ ਇਹਦੇ ਵੱਲ ਧਿਆਨ ਨਹੀਂ ਹੈ।
ਵੈਰੀ ਟਰੂ। ਇੱਕ ਵਾਰ ਜ਼ੋਰਦਾਰ ਤਾਲੀਆਂ ਲਾ ਕੇ ਸਰ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।